ਅ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਕਰੋਨਾ ਦੀ ਮਹਾਂਮਾਰੀ ਜਿਹੜੀ ਹੈਗੀ ਆ ਇਸ ਟਾਈਮ ਪੂਰੇ ਅ, ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਪੂਰੀ ਪੀਕ 'ਤੇ ਹੈਗੀ ਹੈ ਇਸ ਟਾਈਮ। ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਆ ਰਹੇ ਆ। ਅ, ਕਿਤੇ ਨਾ ਕਿਤੇ ਇਸ ਕਰੋਨਾ ਮਹਾਂਮਾਰੀ ਦੇ ਕਰਕੇ ਕਿਤੇ ਨਾ ਕਿਤੇ ਸਿਹਤ ਵਿਭਾਗ ਵੀ ਥੋੜ੍ਹਾ ਜਿਹੜਾ ਹੈਲਪਲੈਸ ਜਿਹਾ ਹੋਇਆ ਲੱਗਦਾ ਹੈ, ਕਿਉਂਕਿ ਜਿਹੜੇ ਸਾਡੇ ਮੁੱਢਲੀਆਂ ਸਹੂਲਤਾਂ ਸੀਗੀਆਂ ਹਸਪਤਾਲਾਂ ਦੀਆਂ, ਉਹ ਵੀ ਕਿਤੇ ਘਾਟ ਮਹਿਸੂਸ ਹੋ ਰਹੀ ਹੈ ਇਸ ਟਾਈਮ। ਵੈਂਟੀਲੇਟਰ ਲਗਾ ਲਓ, ਆਕਸੀਜਨ ਲਗਾ ਲਓ ਜਾਂ ਵੈਕਸੀਨ ਦੀ, ਅੱਜ ਕੱਲ੍ਹ ਵੈਕਸੀਨ ਦੀ ਬੜੀ ਤਕੜੀ ਸਮੱਸਿਆ ਪੰਜਾਬ ਦੇ ਵਿੱਚ ਚੱਲ ਰਹੀ ਹੈ। ਪਰ ਇੱਥੇ ਜਿਹੜਾ ਹੈਗਾ ਕਿ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਇੱਕ ਅ, ਕਰੋਨਾ ਮਰੀਜ਼ਾਂ ਲਈ ਜਿਹੜਾ ਹੈਗਾ ਕੁਆਰੰਟਾਈਨ ਕਰਨ ਵਾਸਤੇ ਇੱਥੇ ਜਿਹੜਾ ਹੈਗਾ ਇੱਕ ਸੌ ਬੈੱਡ ਦਾ ਜਿਹੜਾ ਇੱਕ ਅ, ਆਰਜੀ ਤੌਰ 'ਤੇ ਹਸਪਤਾਲ ਕਿਹਾ ਜਾ ਸਕਦਾ, ਇੱਕ ਸੈ- ਸੈਂਟਰ ਬਣਾਇਆ ਗਿਆ ਹੈਗਾ। ਇੱਕ ਬਹੁਤ ਅੱਛਾ ਉਪਰਾਲਾ ਹੈਗਾ ਜ਼ੀਰਕਪੁਰ ਨਗਰ ਕੌਂਸਲ ਦਾ। ਅ, ਇਹਦੀ ਕੋਈ ਤਕਰੀਬਨ ਪੱਚੀ ਅ, ਲੱਖ ਦੀ ਕੀਮਤ ਲਾਗਤ ਲੱਗ ਚੁੱਕੀ ਹੈ ਸ਼ਾਇਦ। ਇਹਦੇ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਨਗਰ ਕੌਂਸਲ ਜ਼ੀਰਕਪੁਰ ਦੇ ਜਿਹੜੇ ਪ੍ਰਧਾਨ ਹੈਗੇ ਆ ਉਦੈਵੀਰ ਸਿੰਘ ਢਿੱਲੋਂ ਜੀ ਆਪਣੇ ਨਾਲ ਖੜ੍ਹੇ ਆ, ਆਪਾਂ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਜਿੰਨੇ ਵਿਊਅਰਸ ਆ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਅਤੇ ਆਸ ਕਰਦਾ ਵੀ ਸਾਰੇ ਤੰਦਰੁਸਤ ਹੋਣਗੇ, ਸਾਰਿਆਂ ਦੇ ਜਿਹੜੇ ਪਰਿਵਾਰ ਨੇ ਉਹ ਤੰਦਰੁਸਤ ਹੋਣਗੇ।
ਅੱਛਾ, ਇਹ ਸਰ ਜਿਹੜਾ ਇਹ ਬਹੁਤ ਅੱਛਾ ਉਪਰਾਲਾ ਕੀਤਾ ਗਿਆ, ਇਹ ਕਿੱਥੋਂ ਤੁਹਾਨੂੰ ਇਹ ਕਿੱਥੋਂ ਪ੍ਰੇਰਣਾ ਮਿਲੀ ਕਿ ਆਪਾਂ ਇੱਦਾਂ ਦਾ ਉਪਰਾਲਾ ਕਰੀਏ ਜੀ?
ਦੇਖੋ, ਜੋ ਮਾਹੌਲ ਚੱਲ ਰਿਹਾ, ਜੋ ਕਿਉਂਕਿ ਰੋਜ਼ ਲੋਕ ਕੰਟੈਕਟ ਕਰਦੇ ਹੈ, ਕਿਉਂਕਿ ਜੋ ਪੈਂਡੈਮਿਕ ਹੈ ਇਹ ਸਿਰਫ ਆਪਣੇ ਸ਼ਹਿਰ ਦੇ ਵਿੱਚ ਨਹੀਂ, ਪੂਰੇ ਦੇਸ਼ 'ਚ, ਪੂਰੀ ਦੁਨੀਆ ਦੇ ਵਿੱਚ ਬਹੁਤ ਕਹਿਰ ਮਚਾਇਆ ਹੋਇਆ ਇਸ ਬਿਮਾਰੀ ਨੇ। ਸੋ ਜਿੱਥੇ ਸਰਕਾਰ ਵੀ ਅਤੇ ਵੱਖ ਵੱਖ ਸੰਸਥਾਵਾਂ ਵੀ ਆਪਣੇ ਤੌਰ 'ਤੇ ਇਹ ਜਿਹੜੀ ਲੜਾਈ ਆ ਉਹਨੂੰ ਲੜ ਰਹੇ ਆ, ਉੱਥੇ ਅਸੀਂ ਇੱਕ ਆਪਣੇ ਵੱਲੋਂ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਅਸੀਂ ਇਹ ਸੋਚਿਆ ਵੀ ਜਿਹਦੇ ਵਿੱਚ ਜਿਹੜੀ ਜਿੰਨੀ ਸਹੂਲਤ, ਕਿਉਂਕਿ ਜਿਹੜੀ ਸੰਸਥਾ ਹੈ, ਨਗਰ ਕੌਂਸਲ ਹੈ, ਇਹ ਸੰਸਥਾ ਲੋਕਾਂ ਦੀ ਸੇਵਾ ਦੇ ਲਈ ਹੈ। ਸੋ ਜਿੰਨੀ ਕੁ ਅਸੀਂ ਚੀਜ਼ ਸਹੂਲਤ ਉਹਨਾਂ ਨੂੰ ਦੇ ਸਕਦੇ ਹਾਂ, ਸਾਡੀ ਕੋਸ਼ਿਸ਼ ਇਹ ਹੈ ਵੀ ਇਸ ਮਾਹੌਲ ਦੇ ਵਿੱਚ ਜਿੰਨਾ ਅਸੀਂ ਲੋਕਾਂ ਦੀ ਮਦਦ ਕਰ ਸਕੀਏ ਤਾਂ ਓਨੀ ਘੱਟ ਹੈ। ਸੋ ਅਸੀਂ ਇੱਕ ਇੱਥੇ ਜਿਹੜਾ ਸਾਡੇ ਅਪਸਰਾ ਪੈਲੇਸ ਹੈ, ਇਹ ਸਾਨੂੰ ਬਹੁਤ, ਮੈਂ ਧੰਨਵਾਦੀ ਹਾਂ ਇਹਨਾਂ ਦਾ, ਇਹਨਾਂ ਨੇ ਸਾਨੂੰ ਇੱਕ ਪੈਲੇਸ ਦੇ ਜਿਹੜੇ ਮਾਲਕ ਨੇ ਉਹ ਸਾਡੇ ਨਾਲ ਨੇ, ਇਹਨਾਂ ਨੇ ਸਾਨੂੰ ਆਪਣੇ ਤੌਰ 'ਤੇ ਇਹ ਫਰੀ ਜਿਹੜਾ ਹੈਗਾ ਪੈਲੇਸ ਦਿੱਤਾ ਇਹ ਸੇਵਾ ਕਰਨ ਵਾਸਤੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਅਤੇ ਅਸੀਂ ਇੱਥੇ ਸੌ ਬੈੱਡ ਦਾ ਜਿਹੜਾ ਹੈਗਾ ਘੱਟੋ ਘੱਟ ਜਿਹੜਾ ਇਹ ਸੈਂਟਰ ਹੈ ਇਹਨੂੰ ਤਿਆਰ ਕਰਿਆ, ਜਿਹਦੇ ਵਿੱਚੋਂ ਚਾਲੂ ਹੋ ਕਰਨ ਦਾ ਅਸੀਂ ਤਦਾਦ 'ਤੇ ਹੈ, ਜਲਦੀ ਇਹਨੂੰ ਕਰਾਂਗੇ। ਉਹਦੇ ਵਿੱਚ ਜਿੰਨੀਆਂ ਸਾਡੇ ਇੰਤਜ਼ਾਮ ਨੇ ਉਹਨਾਂ ਨੂੰ ਅਸੀਂ ਰੋਜ਼ ਜਿਹੜਾ ਅਪਗ੍ਰੇਡ ਕਰ ਰਹੇ ਹਾਂ ਅਤੇ ਸਾਰੀਆਂ ਸਹੂਲਤਾਂ ਜਿਹੜੀਆਂ ਇੱਥੇ ਲੋਕਾਂ ਨੂੰ ਰਹਿਣ ਵਾਸਤੇ, ਉਹਨਾਂ ਦੇ ਖਾਣ ਵਾਸਤੇ, ਉਹਨਾਂ ਨੂੰ ਜੋ ਜੋ ਸਹੂਲਤ ਅਸੀਂ ਆਪਣੇ ਵੱਲੋਂ ਦੇ ਸਕਦੇ, ਨਰਸਿਸ ਨੇ, ਡਾਕਟਰ ਨੇ, ਦਵਾਈਆਂ ਨੇ, ਹਰ ਇੱਕ ਚੀਜ਼ ਜਿਹੜੀ ਹੈ ਇੱਥੇ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਅਤੇ ਸਾਰਿਆਂ ਤੋਂ ਮੇਨ ਗੱਲ ਅਸੀਂ ਇਹ ਬੇਨਤੀ ਸਾਰਿਆਂ ਨੂੰ ਹੈ ਵੀ ਇਹ ਜਿਹੜਾ ਹੈਗਾ ਅਸੀਂ ਨਗਰ ਕੌਂਸਲ ਵੱਲੋਂ ਅਤੇ ਸਾਡੇ ਅਸੀਂ ਆਪਣੇ ਵੱਲੋਂ ਜੇ ਲੋੜ ਪਊਗੀ ਤਾਂ ਇਹਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਕਿਸੇ ਦੀ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਅਸੀਂ ਕੋਈ ਡੋਨੇਸ਼ਨ ਨਹੀਂ ਕਿਸੇ ਤੋਂ ਵੀ, ਅਸੀਂ ਆਪ ਮੁਹਾਰ ਇਹ ਜਿਹੜੀ ਨਗਰ ਕੌਂਸਲ ਹੈ ਇਹਨੂੰ ਕਰੇਗੀ ਅਤੇ ਬਿਲਕੁਲ ਫਰੀ ਜਿਹੜੀ ਸੇਵਾਵਾਂ ਇੱਥੇ ਸਾਰਿਆਂ ਨੂੰ ਦਿੱਤੀਆਂ ਜਾਣਗੀਆਂ।
ਜਿਨ੍ਹਾਂ ਨੂੰ ਵੀ ਕੋਈ ਲੋੜ ਮਹਿਸੂਸ ਹੁੰਦੀ ਹੈ, ਉਹ ਇੱਥੇ ਜਦੋਂ ਮਰਜ਼ੀ ਆ ਕੇ, ਜਿਨ੍ਹਾਂ ਨੂੰ ਕੋਈ ਕਰੋਨਾ ਦੀ ਦਿੱਕਤ ਆਉਂਦੀ ਹੈ ਪਰਿਵਾਰ ਦੇ ਵਿੱਚ, ਹਰ ਇੱਕ ਚੀਜ਼ ਜਿਹੜੀ ਸਹੂਲਤ ਆ ਉਹ ਅਸੀਂ ਇੱਥੇ ਉਹਨਾਂ ਨੂੰ ਪਹੁੰਚਾਵਾਂਗੇ।
ਇਹਦੇ ਵਾਸਤੇ ਸਰ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਤੁਸੀਂ?
ਬਿਲਕੁਲ, ਅਸੀਂ ਆਉਣ ਵਾਲੇ ਦਿਨ 'ਚ ਇੱਕ ਵਾਰੀ ਸਾਡਾ ਇਹ ਸਾਰਾ ਜਿਹੜਾ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹ ਪੂਰਾ ਸੈਟਅਪ ਕੰਪਲੀਟ ਹੋ ਜਾਣਾ ਅਤੇ ਅਸੀਂ ਨਾਲ ਦੀ ਨਾਲ ਇੱਕ ਹੈਲਪਲਾਈਨ ਨੰਬਰ ਜਿਹੜਾ ਹੈਗਾ ਉਹਦੇ 'ਤੇ ਅਸੀਂ ਜਾਰੀ ਕਰਾਂਗੇ, ਜਿਹਦੇ 'ਤੇ ਚੌਵੀ ਘੰਟੇ ਅਸੀਂ ਜਿਹੜੀ ਸਾਡੀ ਟੀਮ ਹੈ ਨਗਰ ਕੌਂਸਲ ਦੀ, ਉਹ ਹਾਜ਼ਰ ਰਹੇਗੀ। ਸਾਡੇ ਕੋਲ ਇੱਕ ਅਸੀਂ ਵੱਡੀ ਜਿਹੜੀ ਐਂਬੂਲੈਂਸ ਹੈ ਉਹ ਇੱਥੇ ਵਿੱਚ ਨਾਲ ਸਾਡੇ ਕੋਲ ਤੈਨਾਤ ਰਹੇਗੀ, ਜਿਹਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਲੋੜ ਇੱਥੋਂ ਕਿਸੇ ਤਰ੍ਹਾਂ ਦੀ ਹੁੰਦੀ ਹੈ ਤਾਂ ਅੱਗੇ ਹੋਸਪਿਟਲ ਤੱਕ ਲੈ ਕੇ ਜਾਣਾ, ਘਰੋਂ ਕਿਸੇ ਨੂੰ ਇੱਥੇ ਲੈ ਕੇ ਆਉਣਾ, ਹਰ ਇੱਕ ਜਿਹੜੀ ਸਹੂਲਤ ਅਸੀਂ ਉਹਨਾਂ ਨੂੰ ਦੇਵਾਂਗੇ।
ਇੱਥੇ ਰੋਟੀ ਪਾਣੀ ਦਾ, ਚਾਹ ਦਾ ਬੰਦੋਬਸਤ ਵਗੈਰਾ ਜੀ,
ਹਰ ਇੱਕ ਚੀਜ਼ ਜਿਹੜੀ ਰੋਟੀ ਪਾਣੀ ਹੈ, ਤਿੰਨੇ ਟਾਈਮ ਦੀ ਰੋਟੀ ਪਾਣੀ, ਦੋ ਟਾਈਮ ਦੀ ਚਾਹ, ਅਤੇ ਜੇ ਉਹਨਾਂ ਨੂੰ ਵਿੱਚ ਵੀ ਕਿਸੇ ਨੂੰ ਕੋਈ ਚੀਜ਼ ਦੀ ਖਾਣ ਦੀ ਪੀਣ ਦੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਦੀ ਲੋੜ ਮਹਿਸੂਸ ਹੁੰਦੀ ਤਾਂ ਹਰ ਇੱਕ ਚੀਜ਼ ਜਿਹੜੀ ਆ ਉਹ ਇੱਥੇ ਉਹਨਾਂ ਨੂੰ ਉਪਲਬਧ ਕਰਾਈ ਜਾਊ।
ਦਵਾਈਆਂ ਵਗੈਰਾ, ਟੈਸਟ ਵਗੈਰਾ ਜੀ,
ਸਭ ਕੁਛ, ਦਵਾਈਆਂ ਹੋ ਗਈਆਂ, ਜੇ ਗਲੂਕੋਸ ਵੀ ਕਿਸੇ ਨੂੰ ਲੱਗਣ ਦੀ ਲੋੜ ਆ, ਉਹਦੇ ਜਿਹੜੇ ਸਟੈਂਡ ਨੇ ਉਹ ਅਸੀਂ ਹਰ ਇੱਕ ਚੀਜ਼ ਜਿਹੜੀ ਆ ਉਹਦਾ ਇੰਤਜ਼ਾਮ ਇੱਥੇ ਕਰ ਰਹੇ ਹਾਂ।
ਪੂਰਾ ਬੰਦੋਬਸਤ ਕੀਤਾ ਹੋਇਆ ਆਪਾਂ।
ਬਿਲਕੁਲ
ਇਹ ਵਾਸਤੇ ਜਿੱਦਾਂ ਆਪਾਂ ਮਰੀਜ਼ਾਂ ਨੂੰ ਜਿਹੜੀ ਵੱਧਦੀ ਜਾ ਰਹੀ ਬਿਮਾਰੀ, ਇਹਨਾਂ ਦੇ ਚੈੱਕਅਪ ਵਾਸਤੇ ਡਾਕਟਰ ਵਗੈਰਾ ਦਾ ਇੰਤਜ਼ਾਮ ਵਗੈਰਾ ਜੀ?
ਬਿਲਕੁਲ, ਸਾਡੇ ਕੋਲ ਇੱਥੇ ਘੱਟੋ ਘੱਟ ਜਿਹੜੀਆਂ ਹੈਗੀਆਂ ਸਟਾਰਟਿੰਗ ਵਾਸਤੇ ਅਸੀਂ ਘੱਟੋ ਘੱਟ ਦਸ ਨਰਸਾਂ ਜਿਹੜੀਆਂ ਇੱਥੇ ਹਾਜ਼ਰ ਰਹਿਣਗੀਆਂ ਹਰ ਸਮਾਂ, ਅਤੇ ਤਿੰਨ ਤੋਂ ਚਾਰ ਡਾਕਟਰ ਜਿਹੜੇ ਨੇ ਉਹ ਇੱਥੇ ਹਮੇਸ਼ਾ ਹਾਜ਼ਰ ਰਹਿਣਗੇ, ਅਤੇ ਜਿਵੇਂ ਜਿਵੇਂ ਜੇ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਤਾਂ ਅਸੀਂ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵੀ ਅਸੀਂ ਸਮੇਂ ਬਰ ਸਮੇਂ ਵਧਾਉਂਦੇ ਰਵਾਂਗੇ।
ਇਹ ਜੋ ਡਾਕਟਰ ਜਾਂ ਨਰਸ ਦਾ ਸਟਾਫ ਹੈਗਾ, ਇਹ ਤੁਸੀਂ ਆਪਣੇ ਵੱਲੋਂ ਕਰਦੇ ਕਿ ਸਰਕਾਰ ਵੱਲੋਂ ਪ੍ਰੋਵਾਈਡ ਹੋ ਰਿਹਾ?
ਇਹ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਡਾਕਟਰ ਜਿਹੜੇ ਨੇ ਇੱਥੇ ਵੱਖ ਵੱਖ ਜਿਹੜੇ ਸੰਸਥਾਵਾਂ ਨਾਲ ਜੁੜੇ ਨੇ ਜਾਂ ਜਿਹੜੇ ਹੋਸਪਿਟਲਾਂ ਦੇ ਵਿੱਚ ਆਪਦੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦੇ ਨਾਲ ਅਸੀਂ ਸੰਪਰਕ ਕੀਤਾ, ਅਤੇ ਜਿਹੜੇ ਨਰਸਿੰਗ ਕਾਲਜਿਸ ਨੇ ਜਿਹਦੇ ਵਿੱਚ ਸਾਡੇ ਬੱਚੇ ਵੀ ਨੇ ਅਤੇ ਜਿਹੜੀਆਂ ਮੇਨ ਟ੍ਰੇਨਡ ਨਰਸਿਸ ਨੇ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜਾ ਇਹ ਅਰੇਂਜਮੈਂਟ ਹੈ ਅਸੀਂ ਆਪਣੇ ਤੌਰ 'ਤੇ ਕਰਿਆ।
ਇਹ ਬਹੁਤ ਅੱਛਾ ਉਪਰਾਲਾ ਜੀ ਤੁਹਾਡਾ ਜਿਹੜਾ ਆਪਾਂ ਸਾਡੇ ਨਾਲ ਉਦੈਵੀਰ ਸਿੰਘ ਢਿੱਲੋਂ ਜੀ, ਇਹਨਾਂ ਦਾ ਜਿਹੜਾ ਸੈਂਟਰ ਖੋਲ੍ਹਣ ਵਾਸਤੇ ਬਹੁਤ ਅੱਛੇ ਉਪਰਾਲੇ ਕੀਤੇ ਗਏ ਆ। ਆਪਾਂ ਗੱਲ ਕਰਦੇ ਹਾਂ ਜਿਹੜੇ ਹੈਗੇ ਆ ਅਪਸਰਾ ਪੈਲਸ ਦੇ ਜਿਹੜੇ ਮਾਲਕ ਹੈਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਨੂੰ ਇਹ ਕਿੱਥੋਂ ਪ੍ਰੇਰਨਾ ਮਿਲੀ ਕਿ ਆਪਾਂ ਇੱਦਾਂ ਸੇਵਾ ਕਰੀਏ ਜੀ?
ਦੇਖੋ ਜੀ, ਇਹ ਮਤਲਬ ਆਪਾਂ ਨੇ ਦੇਖ ਕੇ ਜਿਹੜੀ ਮਹਾਂਮਾਰੀ ਚੱਲ ਰਹੀ ਹੈ ਇੰਨੀ ਬੜੀ, ਅਸੀਂ ਵੀ ਸੋਚਿਆ ਵੀ ਕੋਈ ਆ ਸਾਡਾ ਵੀ ਕੋਈ ਯੋਗਦਾਨ ਪੈ ਜਾਊਗਾ ਔਰ ਬੱਚਿਆਂ ਦੀ ਕਿਸੇ ਕੀ ਵੀ ਜਾਨ ਬਚ ਸਕਦੀ ਹੈ, ਜੋ ਕੋਈ ਇੱਕ ਸਮੇਂ ਦੀ ਲੋੜ ਹੈ ਜੀ।
ਅੱਛਾ ਜੀ।
ਲੋੜ ਅਨੁਸਾਰ ਅਸੀਂ ਇਹਨੂੰ ਤਾਂ ਹੀ ਉਹ ਕਰਿਆ ਵੀ ਇਹਨੂੰ ਸੈਂਟਰ ਬਣਾਇਆ ਜਾਵੇ ਅਤੇ ਜਿੰਨੀ ਵੱਧ ਤੋਂ ਵੱਧ ਪਬਲਿਕ ਦੀ ਸੇਵਾ ਕਰੀ ਜਾਵੇ।
ਇਹਦੇ ਵਾਸਤੇ ਤੁਸੀਂ ਕਿਰਾਇਆ ਵਗੈਰਾ ਕੁਛ ਲੈ ਰਹੇ ਜੀ?
ਨਹੀਂ ਜੀ ਨਹੀਂ, ਕੋਈ ਕਿਰਾਇਆ ਨਹੀਂ, ਫਰੀ ਆਫ ਕੋਸਟ ਅਸੀਂ ਸਾਰਾ ਕੁਛ ਪ੍ਰੋਵਾਈਡ ਕਰ ਸਭ ਕੁਝ ਜੀ, ਸਭ ਨਹੀਂ ਪ੍ਰਧਾਨ ਜੀ ਵੱਲੋਂ ਹੋਏਗਾ ਰੋਟੀ ਪਾਣੀ ਦਾ, ਸਾਡੇ ਵੱਲੋਂ ਤਾਂ ਪੈਲਸ ਪ੍ਰੋਵਾਈਡ ਕਰਾ ਤਾ ਸੀ।
ਰੋਟੀ ਪਾਣੀ ਦਾ ਇੰਤਜ਼ਾਮ ਵਗੈਰਾ ਤੁਹਾਡੇ ਵੱਲੋਂ? ਪੈਲਸ ਪ੍ਰੋਵਾਈਡ ਕਰਤਾ, ਬਿਜਲੀ ਪਾਣੀ ਜੋ ਹੋ ਗਿਆ ਤੁਹਾਡਾ।
ਹਾਂਜੀ, ਬਿਜਲੀ ਪਾਣੀ ਜੀ ਸਾਰਾ ਕੁਝ, ਜਨਰੇਟਰ, ਡੀ ਜੀ ਸੈੱਟ ਵਗੈਰਾ, ਰੂਮ ਵਗੈਰਾ ਸਭ ਕੁਝ ਸਾਡੇ ਵੱਲੋਂ ਪ੍ਰੋਵਾਈਡ ਕਰਾਇਆ।
ਕੀ ਨਾਮ ਕੀ ਹੈ ਜੀ ਆਪਣਾ ਜੀ?
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ।
ਇਹ ਆਪਣਾ ਪੈਲਸ ਹੈ ਜੀ।
ਹਾਂਜੀ।
ਅੱਛਾ, ਚਲੋ ਇਹ ਬਹੁਤ ਅੱਛਾ ਉਪਰਾਲਾ ਜੀ। ਜਿੱਦਾਂ ਇੱਦਾਂ ਸਮਾਜ ਸੇਵੀ ਜਿਹੜੇ ਲੋਕ ਅੱਗੇ ਆਉਣਗੇ ਤਾਂ ਹੀ ਇਸ ਬਿਮਾਰੀ ਨੂੰ ਜਿਹੜਾ ਹੈਗਾ ਕੰਟਰੋਲ ਵਿੱਚ ਕੀਤਾ ਜਾ ਸਕਦਾ ਹੈ। ਕੈਮਰਾ।